ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ।
ਦੂਈ ਵਾਰ ਫਿਰ ਆ ਗਿਆ, ਕਿਉਂਕਿ ਤਾਂ ਕਹਿੰਦਾ ਮੋਹਿ ਮਰਨੇ ਕਾ ਚਾਉ ਹੈ, ਮੈਂ ਕਿੱਦਣ ਮਰਾਂ, ਮੈਨੂੰ ਬੜਾ ਚਾਅ ਹੈ, ਛੇਤੀ ਮਰਾਂ। ਮਰਨ ਮਨ ਮਾਨਿਆ, ਅਬ ਕੈਸੇ ਮਰੂੰ, ਮਰਨ ਮਨ ਮਾਨਿਆ, ਮੋਹਿ ਮਰਨੇ ਕਾ ਚਾਅ ਹੈ,
ਮਰੂੰ ਤਾਂ ਹਰ ਕੇ ਦੁਆਰ,
ਪਰ ਮਰਨਾ ਕਿੱਥੇ ਜਾ ਕੇ? ਹਰ ਕੇ ਦੁਆਰ ਮਰਨਾ। ਮਤ ਹਰ ਪੁੱਛੇ ਕੌਣ ਹੈ, ਹਰੀ ਨੂੰ ਨਹੀਂ ਪੁੱਛਣਾ ਚਾਹੀਦਾ ਕੌਣ ਪਿਆ, ਜਾਂ ਮੇਰਾ ਜਾਤ ਨਾ ਨਾਂ ਕੁਝ ਹੈ ਹੀ ਨਹੀਂ।
ਪਰਾ ਹਮਾਰੇ ਬਾਰ।
ਹਰੀ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਵੀ ਕੌਣ ਪਿਆ। ਪਿਆ ਪਿਆ ਕੋਈ ਪਿਆ ਹੋਊਗਾ, ਕੋਈ ਪਿਆ ਹੋਊਗਾ ਨਥਾਵਾਂ, ਜਿਹਨੂੰ ਕਿਤੇ ਥਾਂ ਨਹੀਂ ਮਿਲਿਆ, ਇੱਥੇ ਮਿਲ ਗਿਆ ਥਾਂ। ਇਹ ਨਥਾਵਾਂ ਪਿਆ ਕੋਈ ਨਹੀਂ ਮਿਲਿਆ ਕਿਤੇ ਥਾਂ, ਤਾਂ ਇੱਥੇ ਆ ਕੇ ਮਰਿਆ। ਮਰਦਾ ਰਿਹਾ ਹੋਰ ਕਿਤੇ, ਮਰ ਨਹੀਂ ਦਿੱਤਾ ਲੋਕਾਂ ਨੇ, ਫਿਰ ਜਨਮ ਦੇਈ ਜਾਂਦੇ ਸੀ। ਕਹਿੰਦੇ ਗਲਤ ਜਗ੍ਹਾ ਮਰ ਗਿਆ, ਚੱਲ ਉੱਠ ਭੱਜ ਇੱਥੋਂ। ਉਹ ਹੁਣ ਨਾ ਮੈਨੂੰ ਪੁੱਛੇ। ਜਮਰਾਜ ਤਾਂ ਪੁੱਛਦਾ ਰਿਹਾ ਵੀ ਕੌਣ ਮਰਿਆ, ਕਿਉਂ ਮਰਿਆ ਇੱਥੇ, ਜਿੱਥੇ ਮਰਨਾ ਸੀ ਉੱਥੇ ਮਰੇ, ਹਰ ਕੇ ਦੁਆਰੇ ਮਰਨਾ ਚਾਹੀਦਾ ਸੀ ਜਾ ਕੇ, ਫਿਰ ਨਹੀਂ ਕੋਈ ਪੁੱਛਦਾ। ਹਾਂਜੀ।